ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ। ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਪੰਜਾਬ ਦੀ, ਇੰਡੀਆ ਦੀ ਸਿਆਸਤ ਇੱਕ ਵਾਰੀ ਹਿੱਲ ਚੁੱਕੀ ਹੈ। ਸੋ ਅਰਵਿੰਦ ਕੇਜਰੀਵਾਲ ਨੂੰ ED ਨੇ ਗ੍ਰਿਫਤਾਰ ਕਰ ਲਿਆ। ਇੱਕ ਵੱਡੀ ਅਪਡੇਟ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਹਾਂ। ਸੋ ਸਾਡੇ ਨਾਲ ਸਰਦਾਰ ਸੀਨੀਅਰ ਜਨਰਲ ਜਸਬੀਰ ਸਿੰਘ ਜੀ। ਸੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਪਹਿਲਾਂ ਤੇ ਤੁਹਾਡਾ ਪ੍ਰੋਗਰਾਮ ਦੇ ਵਿੱਚ ਪਹੁੰਚਣ ਦਾ।
ਧੰਨਵਾਦ ਜੀ, ਧੰਨਵਾਦ।
ਸੋ ਇੱਕ ਵੱਡੀ ਸਿਆਸਤ ਗਰਮਾ ਗਈ ਅੱਜ ਰਾਤ ਦੀ, ED ਨੇ ਗ੍ਰਿਫਤਾਰ ਕਰ ਲਿਆ ਗਿਆ ਕੇਜਰੀਵਾਲ ਸਾਹਿਬ ਨੂੰ।
ਜੀ ਬਿਲਕੁਲ ਬਿਲਕੁਲ, ਬਹੁਤ ਵੱਡੀ ਅਪਡੇਟ ਹੈ ਜੀ।
ਹਾਂਜੀ।
ਉਹਨਾਂ ਦੀ ਰੈਜ਼ੀਡੈਂਸ ਤੋਂ ਜਿਹੜਾ ਵਾ ਅਰਵਿੰਦ ਕੇਜਰੀਵਾਲ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਜਿਹੜੇ ਪ੍ਰਧਾਨ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਪਹਿਲੇ ED ਵੱਲੋਂ ਜਿਹੜੇ ਆ 9 ਸੰਮਨ ਵੀ ਭੇਜੇ ਗਏ ਆ। ਉਸ ਤੋਂ ਬਾਅਦ 10ਵੀਂ ਵਾਰੀ ਹੁਣ ED ਦੀ ਜਿਹੜੀ ਖੁਦ ਹੀ ਟੀਮ ਆ, ਉਹ ਉਹਨਾਂ ਦੀ ਰੈਜ਼ੀਡੈਂਸ ਦੇ ਉੱਪਰ ਆਈ ਆ ਔਰ 2 ਘੰਟੇ, ਲਗਭਗ 2 ਘੰਟੇ ਜਿਹੜੀ ਆ ਉਹਨਾਂ ਦੀ ਰੈਜ਼ੀਡੈਂਸ ਤੇ ਟੀਮ ਰਹੀ ਆ। ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਆ ਉਹ ਗ੍ਰਿਫਤਾਰ ਕੀਤਾ ਗਿਆ। ਇੱਕ ਵੱਡੀ ਅਪਡੇਟ ਆ।
ਜਿੱਦਾਂ 9 ਸੰਮਨ ਭੇਜੇ ਤੇ ਪੇਸ਼ ਨਹੀਂ ਹੋਏ, ਕੀ ਕਾਰਨ ਸਮਝਦੇ ਹੋ ਉਹਨਾਂ ਦਾ?
ਨਹੀਂ ਦੇਖੋ, ਕਾਰਨ ਤੇ ਸੁੱਖ ਜੀ ਕਈ ਹੋ ਸਕਦੇ ਆ। ਜਿਸ ਤਰ੍ਹਾਂ ਹੁਣ ਦੇਖੀਏ ਕਿ ਪਹਿਲੇ ਵੀ ਜਿਸ ਤਰ੍ਹਾਂ ਸਤਿੰਦਰ ਜੈਨ ਸੀ, ਉਹਨਾਂ ਨੂੰ ਵੀ ED ਨੇ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਮਨੀਸ਼ ਸਿਸੋਦੀਆ, ਉਹਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ED ਨੇ।
ਸਿਸੋਦੀਆ ਸਾਹਿਬ, ਬਿਲਕੁਲ।
ਹੁਣ ਇਹ ਵੀ ਪਿਛਲੇ ਕਾਰਨ ਆ ਕਿ ਜਿਸ ਤਰ੍ਹਾਂ ਵੀ ਜਦੋਂ ਵੀ ED Aam Aadmi party ਦੇ ਕਿਸੇ ਵੀ ਲੀਡਰ ਨੂੰ ਸੰਮਨ ਭੇਜ ਰਹੀ ਆ, ਠੀਕ ਆ, ਉਸ ਤੋਂ ਬਾਅਦ ਜਾਂਚ ਦੇ ਦੌਰਾਨ ਉਹਨਾਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਂਦਾ।
ਬਿਲਕੁਲ।
ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਰੈਜ਼ੀਡੈਂਸ ਦੇ ਉੱਪਰ ਜਾ ਕੇ ਜਿਹੜਾ ਵਾ ਉਹਨਾਂ ਨੂੰ, ਅਰਵਿੰਦਰ ਕੇਜਰੀਵਾਲ ਜੀ ਨੂੰ ਰਾਤ ਤੋਂ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ।
ਬਿਲਕੁਲ।
ਔਰ ਇਹਦੇ ਜਿਹੜੀ ਆ ਸਿਆਸਤ ਦੇ ਵਿੱਚ ਇੱਕ ਜਿਹੜੀ ਆ ਇਹ ਬਹੁਤ ਵੱਡੀ ਜਿਹੜੀ ਰਾਸ਼ਟਰੀ ਸਿਆਸਤ ਚੱਲੀ, ਪੰਜਾਬ 'ਚ ਨਹੀਂ, ਇੱਕ ਪੂਰੀ ਨੈਸ਼ਨਲ ਲੈਵਲ ਦੀ ਜਿਹੜੀ ਸਿਆਸਤ ਆ ਉਹਦੇ ਉੱਪਰ ਜਿਹੜੀ ਇੱਕ ਵੱਡੀ ਹਲਚਲ ਜਿਹੜੀ ਆ ਉਹ ਹੋ ਚੁੱਕੀ ਆ।
ਅਗਰ ਆਪਾਂ ਗੱਲ ਕਰ ਲਈਏ ਕਿ ਬਿਲਕੁਲ ਇਲੈਕਸ਼ਨ ਸਿਰ ਤੇ ਹੈ, ਐਮਪੀ ਚੋਣਾਂ, ਪਰ ਐਮਪੀ ਚੋਣਾਂ ਦੇ ਬਿਲਕੁਲ ਨਜ਼ਦੀਕ ਆਣ ਕੇ ਗ੍ਰਿਫਤਾਰ ਕਰਨਾ, ਇਹ ਕਿਤੇ ਨਾ ਕਿਤੇ ਜਿਹੜਾ ਆ ਇਹ ਆਮ ਆਦਮੀ ਦੇ ਵਰਕਰਾਂ 'ਚ ਇੱਕ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ।
ਬਿਲਕੁਲ, ਨਹੀਂ, ਬਹੁਤ ਵੱਡਾ। ਔਰ ਤੁਸੀਂ ਦੇਖ ਵੀ ਰਹੇ ਹੋ ਕਿ ਪੂਰੇ ਦੇਸ਼ ਭਰ ਦੇ ਵਿੱਚ ਅੱਜ ਜਿਹੜਾ ਵਾ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਆ ਉਹ BJP ਦਾ ਘਿਰਾਓ ਵੀ ਕਰ ਰਹੇ ਆ। ਹੁਣ ਪੰਜਾਬ 'ਚ ਵੀ ਦੇਖੀਏ ਤੇ ਗੁਰਦੁਆਰਾ ਅੰਬ ਸਾਹਿਬ ਦੇ ਜਿਹੜਾ ਉੱਥੇ ਵਰਕਰ, ਉਹਨਾਂ ਦੇ MLA ਜਾਂ ਹੋਰ ਕੋਈ ਵੀ ਜਿੰਨੇ ਆਗੂ ਆਮ ਆਦਮੀ ਪਾਰਟੀ ਦੇ, ਉਹ ਉੱਥੇ ਜਿਹੜੇ ਆ ਪਹੁੰਚਣੇ ਸ਼ੁਰੂ ਹੋ ਗਏ ਆ। ਔਰ ਕਰੀਬ ਕਰੀਬ 12 ਵਜੇ ਦੇ ਸਮੇਂ ਦੇ ਨਾਲ ਉਹਨਾਂ ਨੂੰ ਜਿਹੜਾ ਵਾ ਪ੍ਰੋਟੈਸਟ ਕੀਤਾ ਜਾਊਗਾ। ਔਰ ਦਿੱਲੀ ਦੇ ਵਿੱਚ ਵੀ ਜਿਹੜੀ ਆ ਪ੍ਰੋਟੈਸਟ ਨੂੰ ਲੈ ਕੇ ਸਿਕਿਉਰਿਟੀ ਜਿਹੜੀ ਉਹ ਬਹੁਤ ਵਧਾਈ ਗਈ ਆ।
ਇੱਕ ਪੁਲਿਸ ਬਹੁਤ ਲਗਾ ਦਿੱਤੀ ਗਈ, ਫੋਰਸ ਜਿਹੜੀ ਹੈ ਬਹੁਤ ਵੱਡੇ ਲੈਵਲ ਤੇ ਲਗਾ ਕੇ ਫਿਰ ਗ੍ਰਿਫਤਾਰ ਕੀਤਾ ਗਿਆ। ਇੱਕ ਬਹੁਤ ਵੱਡਾ ਹਊਆ ਬਣਾਇਆ ਗਿਆ ਇਸ ਚੀਜ਼ ਨੂੰ।
ਨਹੀਂ ਦੇਖੋ, ਫੋਰਸ ਤੇ ਸੁੱਖ ਜੀ ਲਗਾਈ ਗਈ ਆ ਕਿ ਕੋਈ ਜਿਹੜੀ ਆ ਸ਼ਾਂਤੀ ਬਣੀ ਰਹੇ, ਕੋਈ ਅਣਸੁਖਾਵੀ ਘਟਨਾ ਨਾ ਵਾਪਰੇ। ਹੁਣ ਅੱਜ ਜਿਸ ਤਰ੍ਹਾਂ ਪੂਰੇ ਦੇਸ਼ ਦੇ ਵਿੱਚ ਜਿਹੜਾ ਵਾ ਉਹ ਪ੍ਰੋਟੈਸਟ ਹੋ ਰਿਹਾ ਔਰ ਉਸ ਪ੍ਰੋਟੈਸਟ ਨੂੰ ਜਿਹੜਾ ਵਾ ਉਹ ਕਿਤੇ ਕੋਈ ਅਣਸੁਖਾਵੀ ਕਿਸ ਥਾਂ ਦੇ ਉੱਪਰ ਘਟਨਾ ਵਾ, ਕੋਈ ਵਾਇਲੈਂਸ ਨਾ ਹੋਏ।
ਬਿਲਕੁਲ।
ਔਰ ਇਸ ਕਾਰਨ ਕਰਕੇ ਜਿਹੜੀ ਆ ਫੋਰਸ ਦਿੱਲੀ 'ਚ ਤੇ ਤੁਸੀਂ ਦੇਖੋ ਕਿ ITO metro station ਜਿਹੜਾ ਉਹਨੂੰ ਵੀ ਬੰਦ ਕੀਤਾ ਗਿਆ ਪਬਲਿਕਲੀ ਅੱਜ ਦਾ ਦਿਨ।
ਬਿਲਕੁਲ।
ਔਰ ਹੁਣ ਜਿਹੜੀ ਇਸ ਤੋਂ ਵੱਧ ਜਿਹੜੀ ਤਾਜ਼ਾ ਅਪਡੇਟਸ ਆ ਉਹ ਅਸੀਂ ਪਹਿਲੇ ਇਸ ਤਰ੍ਹਾਂ ਕਰਦੇ ਹਾਂ ਕਿ ਸਾਡੇ ਕੋਲੋਂ ਜਿਹੜੇ ਸਿਆਸੀ ਲੀਡਰਸ ਆ ਉਹ ਵੀ ਕੁਝ ਲਾਈਨ ਤੇ ਜੁੜ ਚੁੱਕੇ ਆ।
ਸੋ ਸਾਡੇ ਨਾਲ ਦਰਸ਼ਕੋ ਇੱਕ ਸਿਆਸੀ ਲੀਡਰ ਜਿਹੜੇ ਆਮ ਆਦਮੀ ਪਾਰਟੀ ਤੇ ਜੁੜ ਚੁੱਕੇ ਨੇ, ਸਰਦਾਰ ਜਗਰੂਪ ਸਿੰਘ ਸੇਖਵਾਂ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਸੇਖਵਾਂ ਸਾਹਿਬ, ਤੁਹਾਨੂੰ ਲਾਈਵ ਲਾਈਨ ਤੇ ਲੈ ਰਹੇ ਹਾਂ ਔਰ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਕਿ ਅੱਜ ਗ੍ਰਿਫਤਾਰ ਕਰ ਲਿਆ ਗਿਆ ED ਵੱਲੋਂ, ਕੀ ਬਿਆਨ ਨੇ ਆਪਣੇ ਇਸ ਮੁੱਦੇ ਤੇ?
ਵੇਖੋ, ਬੜੀ ਮੰਦਭਾਗੀ ਕੀਤੀ ਆ।
ਹਾਂਜੀ।
ਡੈਮੋਕ੍ਰੇਸੀ ਦਾ ਘਾਣ ਕੀਤਾ।
ਬਿਲਕੁਲ।
ਔਰ ਜਦੋਂ ਇਲੈਕਸ਼ਨ ਦਾ ਟਾਈਮ ਆ ਗਿਆ, ਉਸ ਮੁਕਾਮ ਤੇ ਆ ਕੇ ਜਿਹੜਾ ਫੜਨਾ ਵਾ, ਉਹ ਕਲੀਅਰ ਕੱਟ ਆ ਕਿ ਮੋਦੀ ਦੀ ਬੁਖਲਾਹਟ ਆ ਕਿ ਉਹਨੂੰ ਇੱਕੋ ਲੀਡਰ ਤੋਂ ਡਰ ਲੱਗਦਾ, ਸ਼੍ਰੀ ਅਰਵਿੰਦ ਕੇਜਰੀਵਾਲ ਤੋਂ।
ਬਿਲਕੁਲ। ਸੋ ਜੇ ਆਪਾਂ ਗੱਲ ਕਰ ਲਈਏ ਤਾਂ ਨੌ ਸੰਮਣ ਜਿਹੜੇ ਪਹਿਲਾਂ ਕੇਜਰੀਵਾਲ ਸਾਹਿਬ ਨੂੰ ਪਹੁੰਚੇ ਸੀ, ਉਹਨਾਂ ਦਾ ਕਹਿਣਾ ਕਿ ਪੇਸ਼ ਨਹੀਂ ਹੋਏ, ਇਸ ਕਰਕੇ ਗ੍ਰਿਫਤਾਰੀ ਜਿਹੜੀ ਹੈ ਜ਼ਰੂਰੀ ਸੀਗੀ। ਕਿਤੇ ਨਾ ਕਿਤੇ ਜਿਹੜਾ ਬਿਲਕੁਲ ਚੋਣਾਂ ਦੇ ਨਜ਼ਦੀਕ ਆ ਕੇ ਜਿਹੜਾ ਗ੍ਰਿਫਤਾਰ ਕੀਤਾ, ਇਸ ਤੇ ਕੀ ਕਹਿਣਾ ਆਪਣਾ?
ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਿਹਾ ਕਿ ਨਰਿੰਦਰ ਮੋਦੀ ਜੇ ਕਿਸੇ ਤੋਂ ਡਰਦਾ, ਹਾਂਜੀ, ਤਾਂ ਅਰਵਿੰਦ ਕੇਜਰੀਵਾਲ ਜੀ ਤੋਂ, ਕਿਉਂਕਿ ਵੇਖੋ ਨਾ, ਦਿੱਲੀ ਹਿੰਦੁਸਤਾਨ ਦਾ ਦਿਲ ਵਾ। ਮੋਦੀ ਦੇ ਨੱਕ ਥੱਲਿਓਂ ਤਿੰਨ ਵਾਰਾਂ ਸਰਕਾਰ ਬਣਾਉਣੀ, ਫਿਰ ਉੱਥੇ ਦੀ ਜਿਹੜੀ ਕਾਰਪੋਰੇਸ਼ਨ, ਉੱਥੇ ਮੇਅਰ ਬਣਾਉਣਾ, ਚੰਡੀਗੜ੍ਹ ਦਾ ਮੇਅਰ ਬਣਾਉਣਾ, ਗੁਜਰਾਤ ਜਾ ਕੇ ਉੱਥੇ 13% ਵੋਟ ਸ਼ੇਅਰ ਲਾ ਕੇ ਪੰਜ ਐਮਐਲਏ ਬਣਾ ਲੈਣੇ, 28 ਉਮੀਦਵਾਰ ਦੂਜੇ ਨੰਬਰ ਤੇ ਆਉਣੇ।
ਬਿਲਕੁਲ।
ਉਹਦੇ ਤੋਂ ਮੋਦੀ ਦੀ ਜਿਹੜੀ ਘਬਰਾਹਟ ਆ, ਉਹ ਝਲਕਣ ਲੱਗ ਗਈ ਸੀ। ਔਰ ਇਹ ਜਿਹੜਾ ਹੁਣ ਬਿਲਕੁਲ ਚੋਣਾਂ ਦਾ ਜਦੋਂ ਐਲਾਨ ਹੋਇਆ, ਉਸ ਤੋਂ ਬਾਅਦ ਦੀ ਜਿਹੜੀ ਗ੍ਰਿਫਤਾਰੀ ਆ, ਇਹਦੇ ਤੋਂ ਕਲੀਅਰ ਕੱਟ ਆ ਇਹ ਆ ਕਿ ਮੋਦੀ ਜਿਹੜਾ ਵਾ ਉਹ ਡਰ ਗਿਆ ਬਿਲਕੁਲ, ਔਰ ਉਹ ਬੁਖਲਾਹਟ ਚ ਆ ਕੇ ਜਿਹੜਾ ਵਾ ਉਹ ਗ੍ਰਿਫਤਾਰੀਆਂ ਕਰ ਰਿਹਾ।
ਜੀ ਸੇਖਵਾਂ ਸਾਹਿਬ, ਇੱਕ ਗੱਲ ਹੋਰ ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਇਸ ਤੋਂ ਪਹਿਲੇ ਵੀ ਜਿਹੜੇ ਆ ਆਮ ਆਦਮੀ ਪਾਰਟੀ ਦੇ ਹੋਰ ਵੀ ਲੀਡਰ ਜਿਹੜੇ ਆ, ਚਾਹੇ ਸਤਿੰਦਰ ਜੈਨ ਆ, ਚਾਹੇ ਮਨੀਸ਼ ਸਿਸੋਦੀਆ, ਉਹਨਾਂ ਨੂੰ ਵੀ ਪਹਿਲੇ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ।
ਹਾਂਜੀ।
ਮੈਂ ਕਿਹਾ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਦਾ ਸਿਲਸਿਲਾ ਉਹ ਲਗਾਤਾਰ ਹੀ ਜਾਰੀ ਆ। ਪਹਿਲੇ ਸਤਿੰਦਰ ਜੈਨ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਜੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਹੁਣ ਅਰਵਿੰਦ ਕੇਜਰੀਵਾਲ ਜਿਹੜੇ ਇਹ ਨੈਸ਼ਨਲ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ।
ਤੇ ਕੀ ਸਮਝਦੇ ਹੋ ਕਿ ਇਹਨਾਂ ਦਾ ਕੋਈ ਜਿਹੜਾ ਵਾ ਉਹ ਆਉਣ ਵਾਲੀਆਂ ਚੋਣਾਂ ਦੇ ਉੱਪਰ ਜਿਹੜਾ ਉਹ ਪ੍ਰਭਾਵ ਪੈ ਸਕਦਾ?
ਨਹੀਂ, ਵੇਖੋ, ਇਹਦੇ ਨਾਲ ਮੈਂ ਤੁਹਾਨੂੰ ਥੋੜਾ ਪਿੱਛੇ ਲੈ ਜਾਂ ਕਿ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਤੇ ਹਿੰਦੁਸਤਾਨ ਦੀ ਸਾਰੀ ਲੀਡਰਸ਼ਿਪ ਅੰਦਰ ਦੇ ਦਿੱਤੀ ਸੀ।
ਜੀ। ਜੀ।
ਔਰ ਉਹਦੇ ਤੋਂ ਬਾਅਦ ਉਹਨੂੰ ਉਹਦਾ ਖਮਿਆਜਾ ਭੁਗਤਣਾ ਪਿਆ ਸੀ। ਉਹ ਆਪਣੀ ਇਲੈਕਸ਼ਨ ਵੀ ਹਾਰ ਗਈ ਸੀ ਔਰ ਕਾਂਗਰਸ ਦੀ ਵੀ ਬੜੀ ਬੁਰੀ ਤਰ੍ਹਾਂ ਹਾਰ ਹੋਈ ਸੀ।
ਜੀ।
ਸੋ ਹਿੰਦੁਸਤਾਨ ਦੇ ਲੋਕ ਬੜਾ ਆਪਣਾ ਵੇਖ ਰਹੇ ਆ ਸਭ ਕੁਝ ਕਿ ਮੋਦੀ ਦੀ ਜਿਹੜੀ ਤਾਨਾਸ਼ਾਹੀ ਹੈ ਕਿਸ ਤਰ੍ਹਾਂ ਚੱਲ ਰਹੀ ਆ।
ਜੀ।
ਔਰ ਇਹਦਾ ਵੋਟਾਂ ਦੇ ਵਿੱਚ ਲੋਕ ਜਿਹੜਾ ਵਾ ਜਵਾਬ ਦੇਣਗੇ। ਔਰ ਬੜੀ ਬੁਰੀ ਤਰ੍ਹਾਂ ਬੀਜੇਪੀ ਨੂੰ ਇਹਦਾ ਜਿਹੜਾ ਵਾ ਨੁਕਸਾਨ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਵਾ ਉਹ ਹੋਊਗਾ।
ਜੀ, ਤੇ ਹੁਣ ਕਿਸ ਤਰ੍ਹਾਂ ਦਾ ਜਿਹੜਾ ਵਾ ਰੋਸ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਿਹੜਾ ਉਹ ਕੀਤਾ ਜਾ ਰਿਹਾ ਸੈਂਟਰ ਗਵਰਨਮੈਂਟ ਦੇ ਖਿਲਾਫ?
ਇਹ ਅਸੀਂ ਤੇ ਵੇਖੋ ਅੱਜ ਚੰਡੀਗੜ੍ਹ ਵਿਖੇ ਜਿਹੜਾ ਬੀਜੇਪੀ ਦਾ ਦਫ਼ਤਰ ਆ, ਉਹਨੂੰ ਘੇਰਨ ਜਾ ਰਹੇ ਆ। ਆਪਣਾ ਸ਼ਾਂਤਮਈ ਪ੍ਰੋਟੈਸਟ ਜਿਹੜਾ ਵਾ, ਜੀ, ਉਹ ਅੱਜ ਅਸੀਂ ਦਰਜ ਕਰਾਵਾਂਗੇ।
ਠੀਕ ਹੈ ਜੀ।
ਜੀ।
ਠੀਕ ਹੈ, ਸੋ ਬਹੁਤ ਬਹੁਤ ਧੰਨਵਾਦ ਸੇਖਵਾਂ ਸਾਹਿਬ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ ਜੀ, ਮਿਹਰਬਾਨੀ।
ਸੋ ਇਹ ਸਨ ਜਗਰੂਪ ਸਿੰਘ ਸੇਖਵਾਂ, ਜੋ ਕਿ ਜਨਰਲ ਸਕੱਤਰ ਆਮ ਆਦਮੀ ਪੰਜਾਬ। ਸੋ ਬਹੁਤ ਵੱਡਾ ਰੋਸ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਪਾਇਆ ਜਾ ਰਿਹਾ। ਬੀਜੇਪੀ ਦੇ ਜਿਹੜੇ ਵੱਡੇ ਵੱਡੇ ਦਫ਼ਤਰ ਨੇ, ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਪੂਰੇ ਆਮ ਆਦਮੀ ਪਾਰਟੀ ਦੇ MLA ਜਾਂ ਹਲਕਾ ਇੰਚਾਰਜ ਜਾਂ ਜਿੰਨੇ ਵੀ ਵਰਕਰਸ ਨੇ, ਸਭ ਉੱਥੇ ਪਹੁੰਚ ਗਏ ਔਰ ਸ਼ਾਂਤਮਈ, ਉਹਨਾਂ ਦਾ ਕਹਿਣਾ ਹੈ ਕਿ ਸ਼ਾਂਤਮਈ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਹੁਣ ਲਾਈਨ ਤੇ ਸਾਡੇ ਨਾਲ ਜੁੜ ਚੁੱਕੇ ਨੇ BJP ਦੇ ਜ਼ਿਲ੍ਹਾ ਪ੍ਰਧਾਨ।
BJP ਦੇ ਜ਼ਿਲ੍ਹਾ ਪ੍ਰਧਾਨ ਹਰਸਿਮਰਨ ਸਿੰਘ ਹੀਰਾ ਵਾਲੀਆ ਜੀ। ਹਾਂਜੀ ਵਾਲੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਪ੍ਰੋਗਰਾਮ ਦੇ ਵਿੱਚ। ਹਾਂਜੀ ਸਰ, ਸਭ ਤੋਂ ਪਹਿਲੇ ਕੀ ਕਮੈਂਟ ਆ, ਰਾਤ ED ਵੱਲੋਂ ਜਿਹੜਾ ਵਾ ਅਰਵਿੰਦ ਕੇਜਰੀਵਾਲ ਜੀ ਨੂੰ ਉਹਨਾਂ ਦੀ ਰੈਜ਼ੀਡੈਂਸ ਤੋਂ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ ਹੈ? ਜੀ।
ਗੱਲ ਇਹ ਹੈ ਕਿ ਬਹੁਤ ਦੇਰ ਤੋਂ ਇਹ ਜਿਹੜੇ ਕੋਈ ਵੀ ਮਹਿਕਮੇ ਹੋਣ, ਸਰਕਾਰੀ ਮਹਿਕਮੇ ਹੋਣ, ਉਹ ਬਹੁਤ ਦੇਰ ਤੋਂ ਸਮਨਿੰਗ ਕਰ ਰਹੇ ਸੀ। ਜੀ। ਜੇ ਉਹ ਕੁਝ ਕਰ ਰਹੇ ਸੀ, ਉਹ ਪੁੱਛਣਾ ਚਾਹੁੰਦੇ ਸੀ, ਤੇ ਭਾਵੇਂ ਦੇਸ਼ ਦਾ ਕੋਈ ਵੀ ਗਣਮਾਨਯ ਵਿਅਕਤੀ ਹੋਵੇ, ਉਹਨੂੰ ਹਰ ਮਹਿਕਮੇ ਦਾ ਸਾਥ ਦੇਣਾ ਸਾਡਾ ਇਹ ਬਣਦਾ ਵਾ, ਸਹਿਯੋਗ ਦੇਣਾ ਬਣਦਾ। ਜੀ। ਜੇ ਅਸੀਂ ਸੱਚੇ ਆ ਤੇ ਫਿਰ ਸਾਨੂੰ ਸਹਿਯੋਗ ਦੇਣ ਦੇ ਵਿੱਚ ਝਿਜਕ ਕਾਹਦੀ ਸੀ? ਜੇ ਸਮਨਿੰਗ ਹੋ ਰਹੀ ਸੀ ਤੇ ਉਦੋਂ ਹੀ ਜਾਣਾ ਚਾਹੀਦਾ ਸੀ। ਬਾਕੀ ਮਹਿਕਮੇ ਨੇ ਆਪਣਾ ਕੰਮ ਕਰਨਾ ਹੀ ਕਰਨਾ। ਤੁਸੀਂ ਇੱਥੇ ਲੋਕਲ ਵੀ ਲਾ ਲਓ, ਕੋਈ ਵੀ ਮਹਿਕਮਾ ਸਾਨੂੰ ਲੋਕਾਂ ਨੂੰ ਜਾਂ ਤੁਹਾਨੂੰ ਲੋਕਾਂ ਨੂੰ ਸਮਨ ਭੇਜਦਾ, ਇੱਕ, ਦੋ, ਤਿੰਨ ਕੋਈ ਲਿਮਿਟਸ ਹੁੰਦੀਆਂ ਨੇ, ਚਾਹੇ ਕੋਈ ਵੀ ਹੋਵੇ। ਜੀ। ਦੇਸ਼ ਦਾ ਕੋਈ ਵੀ ਵਿਅਕਤੀ ਹੋਵੇ। ਜੀ, ਤੇ ਹਰ ਜਿਹੜਾ ਐਸੀਆਂ ਵੱਡੇ ਮਹਿਕਮੇ ਨੇ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। CBI ਹੋਵੇ, ED ਹੋਵੇ, ਇਨਕਮ ਟੈਕਸ ਡਿਪਾਰਟਮੈਂਟ, ਇਹਨਾਂ ਦੇ ਸਤਿਕਾਰ ਕਰਨੇ ਚਾਹੀਦੇ ਆ, ਨਾ ਕਿ ਉਹ ਸਮਨਿੰਗ ਨੂੰ ਇਗਨੋਰ ਕਰਨਾ ਚਾਹੀਦਾ। ਕੋਈ ਕਾਰਨ ਆ, ਜੇ ਕੋਈ ਪੁੱਛਦਾ ਤੇ ਉਹਨੂੰ ਜਵਾਬ ਦੇਣਾ ਚਾਹੀਦਾ। ਜੇ ਅਸੀਂ ਸੱਚੇ ਆ ਤੇ ਸਾਨੂੰ ਕੋਈ ਕਹਿ ਨਹੀਂ ਸਕਦਾ। ਜੀ। ਇਸ ਕਰਕੇ ਜੇ ਮਹਿਕਮਾ ਆਪਣੀ ਪੁੱਛਗਿੱਛ ਕਰਦਾ ਤੇ ਇਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ, ਔਰ ਮਹਿਕਮੇ ਨੇ ਜੋ ਕੀਤਾ ਵਾ, ਉਹ ਪੁੱਛਗਿੱਛ ਕਰੇ, ਸਹਿਯੋਗ ਦੇਣ, ਸੱਚਾਈ ਸਾਹਮਣੇ ਬਾਹਰ ਆ ਜਾਊ।
ਜੀ, ਤੇ ਸਰ, ਆਮ ਆਦਮੀ ਪਾਰਟੀ ਜਿਹੜੀ ਆ ਉਹ ਇਲਜ਼ਾਮ ਲਾ ਰਹੀ ਆ ਕਿ ਮਤਲਬ ਚੋਣਾਂ ਦੇ ਡਰ ਤੋਂ ਜਿਹੜਾ ਉਹ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਆ ਉਹ ਗ੍ਰਿਫਤਾਰੀ BJP ਵੱਲੋਂ ਕਰਵਾਈ ਗਈ ਆ।
ਆਮ ਆਦਮੀ ਪਾਰਟੀ ਨੇ ਸੋਚਣਾ ਚਾਹੀਦਾ ਕਿ ਚੋਣਾਂ ਉਦੋਂ ਨਹੀਂ ਸੀ, ਅੱਜ ਤੋਂ 6 ਮਹੀਨੇ, 8 ਮਹੀਨੇ ਪਹਿਲਾਂ ਤੇ ਸਮਨਿੰਗ ਹੁੰਦੀ ਆ, ਉਦੋਂ ਚੋਣਾਂ ਨਹੀਂ ਸੀ, ਉਦੋਂ ਚਲੇ ਜਾਣਾ ਚਾਹੀਦਾ ਸੀ। ਜੀ। ਇਹ ਕੋਰਟ 'ਚ ਇਹ ਗਏ ਆ, ਕੋਰਟ 'ਚੋਂ ਇਹਨਾਂ ਨੇ ਕਿਹਾ ਕਿ ਮੈਨੂੰ ਇਦਾਂ ਇਹਨਾਂ ਨੇ ਗ੍ਰਿਫਤਾਰ ਕਰ ਲੈਣਾ। ਕੋਰਟ ਤੇ ਜਦੋਂ ਨਹੀਂ ਇਹਨਾਂ ਨੂੰ ਦਿੱਤੀ ਕੋਈ ਵੀ ਰਿਲੀਫ, ਤੇ ਫਿਰ ਉਹਨਾਂ ਨੇ ਆਪਣਾ ਮਹਿਕਮੇ ਨੇ ਕੰਮ ਕੀਤਾ।
ਜੀ।
ਸੋ BJP ਦੇ ਜ਼ਿਲ੍ਹਾ ਪ੍ਰਧਾਨ ਜਿਨ੍ਹਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਜਾਂ ਕਿਸੇ ਵੀ ਵਿਅਕਤੀ ਨੂੰ ED ਜਾਂ ਇਨਕਮ ਟੈਕਸ ਜਾਂ ਕੋਈ ਵੀ ਡਿਪਾਰਟਮੈਂਟ ਜਿਹੜਾ ਕਿ ਬੁਲਾਉਂਦਾ ਹੈ, ਉਸ ਦਾ ਜਿਹੜਾ ਜਵਾਬ ਦੇਣਾ ਚਾਹੀਦਾ ਜਾ ਕੇ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਅਗਰ ਕੋਈ ਵੀ ਵਿਅਕਤੀ ਸੱਚਾ ਆ ਤੇ ਉਹਨਾਂ ਨੂੰ ਜਵਾਬ ਦੇਣ ਦੇ ਵਿੱਚ ਕੋਈ ਹਰਜ ਨਹੀਂ ਹੈਗਾ। ਨੌ ਸੰਮਨ ਆਉਣ ਤੋਂ ਬਾਅਦ ਜਿਹੜਾ ED ਨੇ ਗ੍ਰਿਫਤਾਰੀ ਦੇ ਆਰਡਰ ਜਿਹੜੇ ਪਾਏ ਔਰ ਗ੍ਰਿਫਤਾਰ ਕੀਤਾ ਹੈ।